ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਆਸਾ ਮਹੱਲਾ ਨਾਵਾਂ। ਬਿਰਥਾ ਕਹੋ ਕੌਣ ਸਿਉ ਮਨ ਕੀ, ਲੋਭ ਗਰਸਿਓ ਦਸਹੁ ਦਿਸ ਧਾਵਤ। ਆਸਾ ਲਾਗਿਓ ਧਨ ਕੀ। ਬਿਰਥਾ ਕਹੋ ਕੌਣ ਸਿਉ ਮਨ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨਾ ਬੰਧੂ ਭਗਤ ਵਛਲ ਕਿਰਪਾ ਨਿਧਾਨ, ਸ਼ਾਂਤੀ ਦੇ ਪੁੰਜ, ਰਹਿਮਤਾਂ ਦੇ ਮੁਜੱਸਮੇ, ਲੋਕ ਪਰਲੋਕ ਦੇ ਰੱਖਿਅਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਸਮੂਹ ਸਤ ਸੰਗਤ ਜੀ, ਸਤਿਗੁਰਾਂ ਦੀ ਅਪਾਰ ਕਿਰਪਾ ਰਹਿਮਤ ਵਰਸ ਰਹੀ ਹੈ। ਅੰਮ੍ਰਿਤ ਵੇਲੇ ਤੋਂ ਆਪ ਜੀਆਂ ਨੇ ਸਤਿਗੁਰਾਂ ਦੇ ਦਰਸ਼ਨ ਦੀਦਾਰ, ਵਾਹਿਗੁਰੂ ਗੁਰ ਮੰਤਰ ਦੇ ਅਭਿਆਸ ਉਪਰੰਤ ਪੰਜ ਬਾਣੀਆਂ ਦੇ ਜਾਪ, ਅਰਦਾਸ ਬੇਨਤੀ ਮੁਖਵਾਕ ਉਪਰੰਤ ਰਾਗੀ ਸਿੰਘਾਂ ਪਾਸੋਂ ਆਸਾ ਜੀ ਦੀ ਵਾਰ ਦੇ ਰਸ ਭਿੰਨੇ ਸ਼ਬਦਾਂ ਦਾ ਕੀਰਤਨ ਸਰਵਣ ਕੀਤਾ ਹੈ, ਲਾਹਾ ਮਾਣਿਆ ਹੈ। ਆਓ ਹੁਣ ਜੋ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਵਿੱਚ ਨੌਵੇਂ ਮਹੱਲੇ ਦੀ ਗੁਰਬਾਣੀ ਦੀ ਵਿਚਾਰ ਪ੍ਰਾਰੰਭ ਹੈ। ਪਿਛਲੇ ਦਿਨਾਂ ਤੋਂ ਆਪ ਜੀਆਂ ਨੇ ਗੌੜੀ ਰਾਗ ਅੰਦਰ ਨੌਵੇਂ ਨਾਨਕ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਗੁਰਬਾਣੀ ਸਰਵਣ ਕੀਤੀ ਹੈ। ਅੱਗੇ ਆਸਾ ਰਾਗ ਅੰਦਰ ਇੱਕ ਸ਼ਬਦ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਚਾਰਨ ਕੀਤਾ ਹੈ, ਜਿਸ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਦਮਦਮਾ ਸਾਹਿਬ ਦੀ ਧਰਤੀ ਉੱਪਰ ਸਾਧ ਸੰਗਤ ਜੀ ਭਾਈ ਮਣੀ ਸਿੰਘ ਜੀ ਨੂੰ ਲਿਖਾਰੀ ਲਾ ਕਰਕੇ ਲਿਖੇ ਸਰੂਪ ਅੰਦਰ ਦਰਜ ਕਰਨਾ ਕੀਤਾ। ਇਹ ਪਵਿੱਤਰ ਗੁਰਬਾਣੀ ਜੋ 1430 ਅੰਗਾਂ ਵਾਲਾ ਸਰੂਪ ਹੈ, ਉਸ ਦੇ 411 ਅੰਗ ਤੇ ਸੁਭਾਇਮਾਨ ਹੈ। ਇਹ ਗੱਲ ਤਾਂ ਕਹਿਣੀ ਪਈ ਕਿ 1430 ਅੰਗਾਂ ਦੀ, ਕਿਉਂਕਿ ਪਹਿਲੇ ਸਮੇਂ ਵਿੱਚ ਅੰਗਾਂ ਦੀ ਗਿਣਤੀ ਮੁਕਰਰ ਨਹੀਂ ਸੀ। ਹੱਥ ਲਿਖਤ ਸਰੂਪ ਜਿਹੜੇ ਹੁੰਦੇ ਸਨ, ਉਹਨਾਂ ਦੇ ਅੰਗ ਵੱਧ ਘੱਟ ਲਿਖੇ ਜਾਂਦੇ ਸੀ। ਤਾਂ ਕਰਕੇ ਜਦੋਂ ਇਹ ਮਰਜ਼ਾਦਾ ਬੰਨੀ 1430 ਅੰਗਾਂ ਦੀ, ਸਾਰੇ ਸਰੂਪ ਇਕਸਾਰ ਪ੍ਰੈਸ ਵਿੱਚ ਛਪਣੇ ਸ਼ੁਰੂ ਹੋਏ। ਉਹਨਾਂ ਵਿੱਚ 411 ਅੰਗ ਤੇ ਸੁਭਾਇਮਾਨ ਨੌਵੇਂ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਸ਼ਬਦ ਸੁਭਾਇਮਾਨ ਹੈ। ਆਓ ਮਨ ਚਿੱਤ ਬਿਰਤੀਆਂ ਦੀ ਇਕਾਗਰਤਾ ਸਹਿਤ ਸਰਵਣ ਕਰੀਏ। ਪਹਿਲਾਂ ਵਸਤੂ ਨਿਰਦੇਸ਼ਕ ਮੰਗਲ ਕਰਦੇ ਨੇ ਕਿ ਉਹ ਅਕਾਲ ਪੁਰਖ ਇੱਕ ਹੈ, ਸਭਨਾਂ ਦਾ ਪ੍ਰਕਾਸ਼ਕ ਹੈ, ਸਭ ਦੇ ਵਿੱਚ ਉਸੇ ਦੀ ਜੋਤ ਹੋਂਦ ਹਸਤੀ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਉਸ ਦੇ ਪ੍ਰਕਾਸ਼ ਕਰਕੇ ਇਹ ਸਾਰਾ ਪ੍ਰਕਾਸ਼ ਬ੍ਰਹਮੰਡ ਪ੍ਰਕਾਸ਼ ਹੈ। ਜਿੰਨੇ ਜੀਵ ਜੰਤੂ ਰੁੱਖ ਪੌਦੇ ਸਭ ਕੁਝ ਉਹਦੀ ਹੋਂਦ ਕਰਕੇ ਹੈ। ਇਹ ਸਭ ਉਸੇ ਦੀ ਨਿਸ਼ਾਨੀ ਨੇ, ਇਹ ਉਹਦੀ ਹੋਂਦ ਦੀ ਹਸਤੀ ਦੀ ਨਿਸ਼ਾਨੀ ਨੇ। ਜਿੰਨੇ ਰੁੱਖ ਪੌਦੇ ਮਨੁੱਖ ਜੀਵ ਜੰਤੂ ਦਿਸਦੇ ਪਏ ਨੇ, ਸਾਰਿਆਂ ਅੰਦਰ ਉਸੇ ਦੀ ਜੋਤ ਦਾ ਹੀ ਪ੍ਰਕਾਸ਼ ਹੈ।
ਸਤਿਗੁਰ ਪ੍ਰਸਾਦ, ਉਹ ਸੱਚੇ ਗੁਰੂ ਦੀ ਕਿਰਪਾ ਰਹਿਮਤ ਦੇ ਨਾਲ ਪ੍ਰਾਪਤ ਹੁੰਦਾ ਹੈ। ਰਾਗ ਆਸਾ ਮਹੱਲਾ ਨਾਵਾਂ, ਆਸਾ ਰਾਗ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਮਹਾਰਾਜ ਜੀ ਫਰਮਾਨ ਕਰਦੇ ਨੇ, ਬਿਰਥਾ ਕਹੋ ਕੌਣ ਸਿਉ ਮਨ ਕੀ। ਕਹਿੰਦੇ ਜੀਵ ਦੱਸ ਖਾਂ, ਤੂੰ ਇਸ ਮਨ ਦੀ ਜਿਹੜੀ ਵਿਆਕੁਲਤਾਈ ਹੈ, ਇਹ ਕਿਹਦੇ ਪਾਸ ਕਥਨ ਕਰੇਗਾ, ਕਿਹਨੂੰ ਗਾ ਕੇ ਦੱਸੇਗਾ ਵੀ ਮੇਰਾ ਮਨ ਪਰੇਸ਼ਾਨ। ਮਨੁੱਖ ਦੀ ਘਾਟ ਪਤਾ ਕੀ ਹੈ ਗੁਰਬਾਣੀ ਦੇ ਅਨੁਕੂਲ? ਮਨੁੱਖ ਮਨੁੱਖ ਦੇ ਪਾਸ ਬੇਨਤੀ ਕਰਦਾ ਜੀ ਮੈਂ ਇਸ ਗੱਲੋਂ ਦੁਖੀ। ਪਰ ਸਤਿਗੁਰਾਂ ਨੂੰ ਪੁੱਛੀਏ ਗੁਰਬਾਣੀ ਨੂੰ ਕਿ ਮਹਾਰਾਜ ਜੀ, ਅਸੀਂ ਮਨੁੱਖ ਦੇ ਪਾਸ ਬੇਨਤੀ ਕਰਾਂਗੇ, ਸਾਡਾ ਕੋਈ ਹੱਲ ਹੈ? ਪਾਤਸ਼ਾਹ ਕਹਿੰਦੇ, ਜਿਸ ਮਾਨੁਖ ਪੈ ਕਰੋ ਬੇਨਤੀ ਸੋ ਆਪਣੇ ਦੁੱਖ ਭਰਿਆ। ਕਹਿੰਦੇ ਤੇਰਾ ਹੱਲ ਕੀ ਕਰੂ? ਜਿਹਦੇ ਕੋਲ ਤੂੰ ਬੇਨਤੀ ਕਰ ਰਿਹਾ ਉਹਦੇ ਆਪਣੇ ਦੁੱਖਾਂ ਦਾ ਭਰਿਆ ਹੋਇਆ। ਅੱਜ ਆ ਦੰਭ ਪਖੰਡ ਦਾ ਸਮਾਂ ਨਾ, ਕੂੜ ਫਿਰੈ ਪ੍ਰਧਾਨ ਵੇ ਲਾਲੋ, ਸਤਿਗੁਰਾਂ ਦਾ ਬਚਨ ਸੱਚ ਹੋ ਰਿਹਾ, ਝੂਠ ਦਾ ਬੋਲਬਾਲਾ ਹੋਇਆ ਪਿਆ ਸਮਾਜ ਵਿੱਚ। ਬਥੇਰੇ ਦੰਭੀ ਪਖੰਡੀ ਗੁਰੂ ਬਣੇ ਬੈਠੇ ਨੇ, ਗੁਰੂ ਡੰਮ ਬਹੁਤ ਜੋਰਾਂ ਸ਼ੋਰਾਂ ਤੇ ਹੈ ਤੇ ਲੋਕ ਆਪਣੀਆਂ ਪੁਕਾਰਾਂ ਲੈ ਕੇ ਉਹਨਾਂ ਪਾਸ ਜਾ ਰਹੇ ਨੇ ਜੀ ਅਸੀਂ ਇਸ ਗੱਲੋਂ ਦੁਖੀ। ਆ 2006-7 ਦੇ ਵਿੱਚ ਨਾ ਇੱਕ ਬਾਬਾ ਪਿੰਜਰੇ ਪਾਇਆ ਹੋਇਆ ਹੈ ਸਰਕਾਰਾਂ ਨੇ, ਸਰਸੇ ਵਾਲਾ ਸਾਧ। ਉਹਦੀ ਅਸਲੀ ਜਗ੍ਹਾ ਤੇ ਪਿੰਜਰਾ ਹੀ ਸੀ, ਉਹ ਸਮਾਜ ਵਿੱਚ ਰਹਿਣ ਦੇ ਯੋਗ ਨਹੀਂ ਸੀ। ਜਿਨ੍ਹਾਂ ਨੇ ਉਹਦੇ ਤੇ ਆਸਥਾ ਰੱਖੀ, ਜਿਹੜੇ ਉਹਨੂੰ ਮੰਨਣ ਵਾਲੇ, ਮਨੌਤ ਵਾਲੇ, ਉਹਨਾਂ ਦੇ ਸਰੀਰਾਂ ਨਾਲ ਹੀ ਉਹਨੇ ਛੇੜਛਾੜ ਕੀਤੀ, ਸ਼ੋਸ਼ਣ ਕੀਤਾ, ਧੀਆਂ ਭੈਣਾਂ ਦੀਆਂ ਇੱਜ਼ਤਾਂ ਖਰਾਬ ਕੀਤੀਆਂ, ਧਨ ਦੌਲਤ ਵੀ ਲੁੱਟਿਆ। ਇੱਕ ਸਮਝ ਨਹੀਂ ਆਉਂਦੀ ਸਮਾਜ ਦਾ, ਇਹ ਭੋਲਾਪਣ ਕਹੀਏ ਕਿ ਮੂਰਖਪਣਾ ਕਹੀਏ। ਇੱਕ ਕਿਸਾਨ ਕਿਸਾਨੀ ਕਰਦਾ, ਉਹ 3-4 ਮਹੀਨੇ ਮਿਹਨਤ ਕਰਕੇ ਫਸਲ ਨੂੰ ਪਾਲ ਕੇ ਵੱਡੀ ਕਰਦਾ, ਉਹਦਾ ਫਲ ਲੈਂਦਾ ਤੇ ਉਹਦੀ ਫਸਲ ਦਾ ਮੁੱਲ ਜਿਹੜਾ ਹੈ ਉਹ ਵਪਾਰੀ ਲੋਕ, ਦਫ਼ਤਰਾਂ 'ਚ ਬੈਠੇ ਹੋਏ ਲੋਕ ਜਿਹੜੇ ਉਹਦੀ ਫਸਲ ਦਾ ਮੁੱਲ ਲਾਉਂਦੇ ਨੇ ਵੀ ਇੰਨਾ ਕੁ ਰੁਪਈਏ ਨੂੰ ਅਸੀਂ ਲਵਾਂਗੇ। ਪਰ ਉਹ ਪਖੰਡੀ ਸਾਧ ਉਹਦੇ ਡੇਰੇ 'ਤੇ ਸਬਜ਼ੀਆਂ ਇਸ ਸਮੇਂ ਦੇ ਵਿੱਚ ਅੱਗ ਦੇ ਭਾਅ ਵਿਕ ਰਹੀਆਂ, ਸੈਂਕੜਿਆਂ ਦੇ ਨਾਲ ਉਹ ਕਿਲੋ ਜਿਹੜੀ ਵਸਤੂ ਪ੍ਰਾਪਤ ਹੋ ਰਹੀ ਹੈ। ਇਹ ਸਮਾਜ ਦਾ ਭੋਲਾਪਨ ਨਹੀਂ ਕਹਿ ਸਕਦੇ, ਮੂਰਖਪਣਾ ਕਹਿ ਸਕਦੇ। ਕਹਿੰਦੇ ਉਹਦੇ ਹੱਥ ਲੱਗੇ ਨੇ ਇਹ ਬਾਬੇ ਦੇ, ਤਾਂ ਕਰਕੇ ਸਬਜ਼ੀ ਮਹਿੰਗੀ। ਉਹਦੇ ਬਿਜ਼ਨਸਮੈਨ ਹੋਇਆ ਨਾ ਜਿਹੜਾ ਆਪਦੀ ਸਬਜ਼ੀ ਵੇਚ ਰਿਹਾ। ਤੁਸੀਂ ਉਹਤੇ ਆਸਥਾ ਰੱਖੀ ਬੈਠੇ ਹੋ ਵੀ ਉਹਦੇ ਹੱਥ ਲੱਗੇ, ਸਪਰਸ਼ ਹੋਇਆ ਏ। ਜਦੋਂ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕਹਿ ਰਹੇ ਨੇ, ਅੰਨ ਦੇਵਤਾ ਪਾਣੀ ਦੇਵਤਾ ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ, ਪਾਪੀ ਸਿਉ ਤਨ ਕੱਢਿਆ ਥੁੱਕਾਂ ਪਈਆਂ ਤਿੱਤ। ਕਹਿੰਦੇ ਅੰਨ ਤਾਂ ਪਹਿਲਾਂ ਹੀ ਦੇਵਤਾ, ਉਹਨੂੰ ਕਿਸੇ ਦੇ ਹੱਥ ਲਵਾਉਣ ਦੀ ਕੀ ਲੋੜ ਸੀ? ਕੋਈ ਆਸਥਾ ਹੁੰਦੀ ਹੈ ਤੇ ਆਪਾਂ ਗੁਰਦੁਆਰੇ ਗੁਰੂ ਕੇ ਚਰਨਾਂ 'ਚ ਕੁਝ ਭੇਟ ਕਰਦੇ ਵਿੱਚ, ਜਦ ਦਸਵੰਧ ਸਤਿਗੁਰੂ ਸੱਚੇ ਪਾਤਸ਼ਾਹ ਦੀ ਮਰਿਆਦਾ ਨਾਲ। ਇਹ ਥੋੜ੍ਹੀ ਹੈ ਕਿ ਜੇ ਉਹ ਕੋਈ ਲੋਕੀ ਉਹਨੂੰ ਪੂਜਦੇ ਨੇ, ਆਸਥਾ ਰੱਖਦੇ ਤੇ ਉਹ ਲੱਖਾਂ ਰੁਪਈਆ ਕਰੋੜਾਂ ਰੁਪਈਆਂ ਦਾ ਲਾਭ ਲਵੇ ਤੇ ਜਿਹੜੇ ਉਹਨੂੰ ਮੰਨਣ ਵਾਲੇ ਉਹ ਗਰੀਬ ਹੁੰਦੇ ਜਾਣ ਦਿਨੋਂ ਦਿਨ। ਫਿਰ ਇਸੇ ਤਰ੍ਹਾਂ ਹੋਰ ਵੀ ਕਈ ਐਸੇ ਦੰਭੀ ਪਖੰਡੀ ਨੇ ਲੋਕ ਅੱਜ ਵੀ ਉਹਨਾਂ ਦੇ ਪਾਸ ਬੇਨਤੀਆਂ ਕਰ ਰਹੇ ਨੇ। ਕੋਈ ਮਨੁੱਖ ਮਿਲਿਆ ਸਮਾਜ ਵਿੱਚ ਵਿਚਰਦਿਆਂ, ਕਹਿੰਦਾ ਜੀ ਅਸੀਂ ਫਲਾਣੇ ਬਾਬੇ ਨੂੰ ਮੰਨਦੇ ਹਾਂ, ਸਾਡੇ ਤੇ ਕੇਸ ਬਣ ਗਿਆ ਸੀ, ਬਾਬੇ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਮਹਾਰਾਜ ਸਾਡਾ ਕੇਸ ਕੱਟਿਆ ਜਾਏ। ਮੈਂ ਕਿਹਾ ਜਿਹੜਾ ਬਾਬਾ ਆਪ ਕੇਸ ਵਿੱਚ ਪੇਸ਼ੀ ਭੁਗਤਦਾ ਉਹ ਕਿਸੇ ਦਾ ਕੇਸ ਕੀ ਕੱਟੇਗਾ? ਬੰਦ ਖਲਾਸੀ ਤੇ ਉਹ ਕਰ ਸਕਦਾ ਨਾ, ਜਿਵੇਂ ਆਪਾਂ ਬੰਦੀ ਛੋੜ ਦਿਹਾੜਾ ਲੰਘਿਆ, ਜਿਹੜਾ ਆਪ ਬੰਧਨ ਮੁਕਤ ਹੈ, ਜੀਵਨ ਮੁਕਤ ਕਰੈ ਓਡੀਣਾ, ਸਤਿਗੁਰ ਬੰਦੀ ਛੋੜ ਹੈ, ਜਿਹੜਾ ਬੰਦੀਆਂ ਨੂੰ ਛਡਾਉਣ ਵਾਲਾ, ਉਹੀ ਬੰਦੀ ਜਿਹਦੇ ਆਪ ਜਿਹੜਾ ਬੰਦੀ ਦੇ ਅਧੀਨ ਨਹੀਂ ਉਹ ਬੰਦੀ ਛਡਾਏਗਾ ਨਾ। ਜਿਹੜਾ ਆਪ ਕੈਦੀ ਹੈ, ਜਿਹੜਾ ਆਪ ਆਰੋਪੀ ਹੈ, ਉਹ ਦੂਜਿਆਂ ਦੇ ਆਰੋਪ ਦੂਰ ਕਿਵੇਂ ਕਰੇਗਾ?
ਹੁਣ ਕਿਹੜੇ ਦੀ ਗੱਲ ਕਰ ਲਈਏ? ਇੱਥੇ ਪਿਆਰਾ ਭਣਿਆਰਾ, ਉਹ ਵੀ ਕੇਸਾਂ ਚ ਅੰਦਰ। ਜੇ ਇੱਥੇ ਆਸ਼ੂਤੋਸ਼ ਨੂਰ ਮਹਿਲੀਆ ਭਈਆ ਸੀ, ਉਹ ਵੀ ਕੇਸਾਂ 'ਚ ਅੰਦਰ। ਜਿੱਥੇ ਰਾਧੇ ਸੁਆਮੀ ਬਾਬੇ ਨੇ, ਉਹ ਵੀ ਕਈ ਪ੍ਰਕਾਰ ਦੇ ਘੁਟਾਲਿਆਂ ਦੇ ਕੇਸਾਂ 'ਚ, ਦਰਿਆ ਸਾਰਾ ਸਰਕਾਰੀ ਸ਼ਾਮਲਾਟ ਜ਼ਮੀਨ ਵਲ ਕੇ ਬੈਠੇ ਹੋਏ। ਹੁਣ ਕਿਹਦੀ ਗੱਲ ਕਰਾਂਗੇ? ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗੁਰੂ ਨਾਨਕ ਦਾ ਦਰ ਸਾਧ ਸੰਗਤ ਬੰਧਨ ਰਹਿਤ ਹੈ ਤੇ ਬੰਧਨਾਂ ਤੋਂ ਰਹਿਤ ਕਰਨ ਵਾਲਾ। ਕਿਸੇ ਨੇ ਕਿਹਾ, ਮੈਂ ਇੱਕ ਦਿਨ ਕਿਤਾਬ ਪੜ੍ਹਦਾ ਪਿਆ ਸੀ, ਸੁਰਿੰਦਰ ਸਿੰਘ ਸੋਢੀ ਦਾ ਜੀਵਨ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦੇ ਬਹੁਤ ਨਿਕਟਵਰਤੀ ਸਿੱਖਾਂ ਵਿੱਚੋਂ ਭਾਈ ਸੁਰਿੰਦਰ ਸਿੰਘ ਜੀ ਸੋਢੀ ਸਨ। ਉਸ ਵੇਲੇ ਨਕਲੀ ਨਿਰੰਕਾਰੀਆਂ ਦਾ ਬੜਾ ਬੋਲਬਾਲਾ ਸੀ ਤੇ ਕਹਿੰਦੇ ਨਿਰੰਕਾਰੀ ਨਕਲੀ ਕਹਿੰਦੇ ਜੀ ਇਹ ਸਿੱਖ ਜਿਹੜੇ ਨੇ ਇਹ ਕਾਗਜ਼ਾਂ ਦੇ ਥੱਬੇ ਨੂੰ ਗੁਰੂ ਮੰਨਦੇ ਨੇ, ਭਾਵ ਗੁਰੂ ਗ੍ਰੰਥ ਸਾਹਿਬ ਜੀ ਬਾਬਤ ਇਸ ਤਰ੍ਹਾਂ ਦੇ ਬਚਨ ਬੋਲਦੇ। ਪਰ ਸਾਧ ਸੰਗਤ ਜੀ, ਅੱਜ ਸਿੱਖ ਨੂੰ ਤੇ ਭਾਵੇਂ ਇਸ ਗੱਲ ਤੇ ਕੋਈ ਕਿੰਤੂ ਹੋ ਜੇ, ਸਿੱਖ ਦਾ ਭਾਵੇਂ ਕੋਈ ਕਾਗਜ਼ ਕਹਿ ਦੇਵੇ, ਕੋਈ ਪੰਨਾ ਕਹਿ ਦੇਵੇ, ਪਰ ਪਿਛਲੇ ਸਮੇਂ ਮੈਂ ਇੱਕ ਸਰਕਾਰ ਵੱਲੋਂ ਛਪਿਆ ਇੱਕ ਨੋਟਿਸ ਪੜ੍ਹਿਆ, ਪਟਿਆਲੇ ਦੀ ਅਦਾਲਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਸੰਮਣ ਜਾਰੀ ਕੀਤਾ। ਸੰਮਣ ਕਿਸੇ ਗ੍ਰੰਥ ਦੇ ਨਾਂ ਤੇ ਨਹੀਂ ਬਣ ਸਕਦਾ, ਇਕੱਲਾ ਕਿਤਾਬ ਦੇ ਨਾਂ ਤੇ ਸੰਮਣ ਨਹੀਂ ਹੁੰਦਾ। ਇਹਦਾ ਮਤਲਬ ਕੀ ਹੈ ਵੀ ਅਦਾਲਤ ਵੀ ਇਹ ਗੱਲ ਮੰਨਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਸ਼ਖਸੀਅਤ ਹਨ। ਜਿਹੜਾ ਬਚਨ ਸਾਨੂੰ ਸਾਡੇ ਪਿਤਾ ਗੁਰੂ ਜੀ ਨੇ ਕਿਹਾ ਨਾ, ਗੋਜ ਗ੍ਰੰਥ ਦੇ ਵਿੱਚ ਲਿਖਿਆ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇਹ। ਇਸ ਗੱਲ ਤੇ ਦੁਨਿਆਵੀ ਅਦਾਲਤ ਨੇ ਵੀ ਮੋਹਰ ਲਾ ਦਿੱਤੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਖਸੀਅਤ। ਦੂਜੀ ਗੱਲ ਵਿਦਵਾਨ ਕਹਿੰਦੇ ਨੇ, ਜਿੰਨੇ ਕਿਤਾਬਾਂ ਧਾਰਮਿਕ ਗ੍ਰੰਥ ਨੇ ਹੋਰ, ਪਵਿੱਤਰ ਅੰਜੀਲ ਹੈ, ਕੁਰਾਨ ਹੈ, ਗੀਤਾ ਹੈ, ਵੇਦਾਂ ਨੇ, ਕਿਸੇ ਗ੍ਰੰਥ ਦੇ ਨਾਮ ਤੇ ਜ਼ਮੀਨ ਨਹੀਂ ਲੱਗਦੀ।
ਪਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤਿਨਾਂ ਦੇ ਨਾਮ ਤੇ ਜ਼ਮੀਨ ਦਰਜ ਹੁੰਦੀ ਹੈ, ਗਰਦੌਰੀ ਚੜ੍ਹਦੀ ਹੈ ਮਹਾਰਾਜ ਦੇ ਨਾਮ ਉੱਤੇ। ਸਾਧ ਸੰਗਤ ਜੀ, ਨਾਮਕਰਨ ਜ਼ਮੀਨ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਬੋਲਦਾ, ਇਹ ਸ਼ਖਸੀਅਤ ਨਹੀਂ, ਓਕੇ, ਤਾਂ ਕਰਕੇ ਐਸਾ ਪਾਤਸ਼ਾਹ ਰਹਿਮਤ ਕਰਦੇ ਨੇ। ਤੂੰ ਆਪਣੀ ਬਿਰਥਾ ਕਵੇਂਗਾ ਕਿੱਥੇ? ਜਿਹੜੇ ਆਪਣੇ ਦੁੱਖਾਂ ਨਾਲ ਭਰੇ ਹੋਏ ਸਾਧ ਪਖੰਡੀ, ਪੇਸ਼ੀਆਂ ਭੁਗਤਣ ਵਾਲੇ, ਬਲਾਤਕਾਰਾਂ ਦੇ ਕੇਸਾਂ ਦਾ ਸਾਹਮਣਾ ਕਰਨ ਵਾਲੇ, ਉਹਨਾਂ ਦੇ ਪਾਸ ਜਾ ਕੇ ਬੇਨਤੀਆਂ ਪੁਕਾਰਾਂ ਕਰੇਗਾ, ਜਾਂ ਫਿਰ ਤੇਰੇ ਰੂਪ ਵਿੱਚ ਢਿੱਲੇ ਆਚਰਣ ਦੇ ਲੋਕ ਜਿਹੜੇ ਸਟੇਜਾਂ ਤੇ ਗੀਤ ਗਾ ਕੇ ਲੋਕਾਂ ਨੂੰ ਕਹਿ ਰਹੇ ਨੇ, ਪ੍ਰੇਰਣਾ ਦਿੰਦੇ ਨੇ, ਜਾਂ ਸਾਧ ਸੰਗਤ ਜੀ ਹੋਰ ਗੁਰੂ ਮਰਿਆਦਾ ਦਾ ਘਾਣ ਕਰਦੇ, ਚੂੜੀਆਂ ਦੇ ਲੰਗਰ ਤੀਆਂ ਲਾਉਂਦੇ, ਐਸੇ ਸਾਧਾਂ ਨੂੰ ਜਾ ਕੇ ਪੁਕਾਰਾਂ ਬੇਨਤੀਆਂ ਕਰੇਗਾ, ਤੇਰਾ ਭਲਾ ਕਿੱਥੇ ਹੋਊ? ਭਲਾ ਆਲੋਚਨਾ ਹੈ ਤੇ ਉਹਨਾਂ ਦੇ ਪਾਸ ਜਾ ਜੋ ਹਰ ਕੀ ਬਾਤ ਤੈਨੂੰ ਸੁਣਾ ਸਕਣ, ਜੋ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਬਲਿਹਾਰੀ ਗੁਰ ਆਪਣੇ ਗੁਰ ਕਉ ਬਲ ਜਾਈਆਂ, ਐਸੇ ਗੁਰ ਕਉ ਬਲ ਬਲ ਜਾਈਐ ਆਪ ਮੁਕਤ ਮੋਹਿ ਤਾਰੇ। ਐਸੇ ਗੁਰੂ ਦੇ ਪਾਸ ਜਾ ਕੇ ਜੇਕਰ ਬੇਨਤੀ ਨਹੀਂ ਕਰੇਗਾ, ਬਿਰਥਾ ਕਹੋ ਕੌਣ ਸੋ ਮਨ ਕੀ, ਫਿਰ ਕਿਹਨੂੰ ਆਪਣੇ ਮਨ ਦੀ ਬਿਰਥਾ ਦੱਸੇਗਾ? ਲੋਭ ਗਰਸਿਓ ਦਸਹੂੰ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਲੋਭ ਦਾ ਗਰਸਿਆ ਹੋਇਆ ਜੀਵ ਦਸਾਂ ਦਿਸ਼ਾਵਾਂ 'ਚ ਦੌੜਦਾ। ਹੁਣ 10 ਦਿਸ਼ਾਵਾਂ ਕਿਹੜੀਆਂ ਨੇ? ਚਾਰ ਦਿਸ਼ਾਵਾਂ ਨੇ, ਪੂਰਬ, ਪੱਛਮ, ਉੱਤਰ ਤੇ ਦੱਖਣ। ਚਾਰ ਇਹਨਾਂ ਦੇ ਕੋਨੇ ਬਣਦੇ ਨੇ ਜਿੱਥੋਂ ਇਹ ਜੁੜਦੀਆਂ ਨੇ। ਪੂਰਬ ਦੇ ਨਾਲ ਦੱਖਣ ਜੁੜਦਾ, ਪੂਰਬ ਨਾਲ ਉੱਤਰ ਜੁੜਦਾ, ਦੋ ਇਹ ਹੋ ਗਈਆਂ। ਪੱਛਮ ਨਾਲ ਉੱਤਰ ਜੁੜਦਾ ਤੇ ਪੱਛਮ ਨਾਲ ਦੱਖਣ ਜੁੜਦਾ। ਇਹ ਚਾਰ ਦਿਸ਼ਾਵਾਂ, ਚਾਰ ਕੋਨੇ ਤੇ ਨੌਵੀਂ ਧਰਤੀ ਤੇ ਦਸਵਾਂ ਆਕਾਸ਼, ਇਹ 10 ਦਿਸ਼ਾਵਾਂ ਨੇ। ਕਹਿੰਦੇ ਲੋਭ ਦਾ ਗਰਸਿਆ ਦਸਾਂ ਦਿਸ਼ਾਵਾਂ 'ਚ ਦੌੜਦਾ ਹੈ, ਅੰਦਰ ਆਸਾ ਕੇਵਲ ਧਨ ਪ੍ਰਾਪਤੀ ਦੀ ਲੱਗੀ ਹੋਈ ਹੈ। ਰਹਾਉ। ਸੁਖ ਕੈ ਹੇਤ ਬਹੁਤ ਦੁਖ ਪਾਵਤ, ਸੇਵ ਕਰਤ ਜਨ ਜਨ ਕੀ। ਰਹਾਉ ਦਾ ਵਿਸ਼ਰਾਮ ਦੇ ਕੇ ਅੱਗੇ ਕਿਰਪਾ ਕਰਦੇ ਕਿ ਸੁੱਖਾਂ ਦੇ ਵਾਸਤੇ ਬਹੁਤ ਦੁੱਖ ਭੋਗ ਰਿਹਾ।
ਸੇਵਾ ਪਤਾ ਕਿਹਦੀ ਕਰਦਾ? ਸਤਿਗੁਰ ਪੁਰਖ ਤਿਆਗ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਕਹਿੰਦੇ ਜਿਹੜੇ ਜਨ ਨੇ, ਪਰਮੇਸ਼ਰ ਦੇ ਸੇਵਕ ਨੇ, ਉਹਨਾਂ ਦੇ ਵੀ ਗਾਂਹ ਜਿਹੜੇ ਸੇਵਕ ਨੇ ਉਹਨਾਂ ਦੀ ਸੇਵਾ ਕਰੀ ਜਾਂਦੇ, ਬੰਦੇ ਦੀ ਬੰਦਾ ਸੇਵਾ ਕਰ ਰਿਹਾ। ਜਦੋਂ ਕਿ ਨਿਰੰਕਾਰ ਦੀ, ਪਰਮੇਸ਼ਰ ਦੀ ਸੇਵਾ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ। ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਜਦੋਂ ਕਹਿੰਦੇ ਬੰਦਿਆਂ ਦੀ ਸਰੀਰਾਂ ਦੀ ਸੇਵਾ 'ਚ ਜੁੜ ਜਾਂਦਾ ਨਾ, ਫਿਰ ਦੁਆਰੇ ਦੁਆਰੇ ਭਟਕਦਾ ਫਿਰਦਾ, ਫਿਰ ਟਿਕਾ ਕਿਧਰੇ ਨਹੀਂ, ਕਦੀ ਐਸ ਦੁਆਰੇ, ਕਦੇ ਉਸ ਦੁਆਰੇ, ਕਦੀ ਇੱਥੇ, ਕਦੀ ਉੱਥੇ। ਇਹਦੇ ਵਾਂਗੂ ਭਟਕਦਾ ਹੈ, ਕਹਿੰਦੇ ਸੂਰ ਵਾਹਿਗੁਰੂ ਕੁੱਤੇ ਵਾਂਗੂ। ਜਿਵੇਂ ਕੁੱਤੇ ਦੇ ਗਲ 'ਚ ਪਟਾ ਨਾ ਹੋਵੇ, ਉਹ ਫਿਰ ਦਰ ਬਦਰ ਤੁਰਿਆ ਫਿਰਦਾ। ਜਿਹਦੇ ਗਲ ਵਿੱਚ ਪਟਾ ਇੱਕ ਮਾਲਕ ਵਾਲਾ ਬਣ ਜਾਵੇ, ਉਹ ਆਪਣੇ ਮਾਲਕ ਕੋਲ ਰਹਿੰਦਾ। ਜਿਹੜਾ ਪਟੇ ਤੋਂ, ਸੰਗਲੀ ਤੋਂ ਵਿਹੂਣਾ ਕੁੱਤਾ ਏ, ਉਹਦਾ ਕੋਈ ਟਿਕਾਣਾ ਨਹੀਂ। ਦੁਆਰੇ ਦੁਆਰੇ ਜਾ ਕੇ ਭੌਂਕਦਾ, ਦੁਆਰੇ ਦੁਆਰੇ ਜਾ ਕੇ ਰੋਟੀ ਮੰਗਦਾ। ਉਹ ਹਾਲਾਤ ਮਨੁੱਖ ਦੇ ਹੋ ਗਏ। ਕਹਿੰਦੇ ਜਿਹੜਾ ਬੰਦੇ ਦੀ ਪੂਜਾ ਕਰਦਾ ਨਾ ਨਿਰੰਕਾਰ ਪਰਮੇਸ਼ਰ ਨੂੰ ਛੱਡ ਕੇ, ਉਹ ਦੁਆਰੇ ਦੁਆਰੇ ਭਟਕ ਰਿਹਾ। ਅਵਾਰਾ ਕੁੱਤੇ ਨੂੰ ਰੋਟੀ ਕਿਧਰੋਂ ਨਹੀਂ ਮਿਲਦੀ। ਜਾਂਦਾ ਤਾਂ ਥਾਂ ਥਾਂ ਤੇ ਆ, ਵੱਖ ਵੱਖ ਦਰਵਾਜ਼ਿਆਂ ਤੇ ਪਹੁੰਚਦਾ, ਪਰ ਕੇਵਲ ਭਟਕਣਾ ਹੀ ਪੱਲੇ ਪੈਂਦੀ ਹੈ। ਇਸੇ ਤਰ੍ਹਾਂ ਇਹ ਮਨੁੱਖ ਉਸ ਅਵਾਰਾ ਕੁੱਤੇ ਵਾਂਗ ਦੌੜਿਆ ਫਿਰਦਾ ਤੇ ਨਹਿ ਸੁਧ ਰਾਮ ਭਜਨ ਕੀ, ਕਹਿੰਦੇ ਰਾਮ ਪਰਮੇਸ਼ਰ ਦੇ ਭਜਨ ਦੀ ਸੁਧ ਖਬਰ ਕੋਈ ਨਹੀਂ ਹੈ। ਮਾਨਸ ਜਨਮ ਅਕਾਰਥ ਖੋਵਤ, ਲਾਜ ਨਾ ਲੋਕ ਹੱਸਣ ਕੀ। ਮਨੁੱਖਾ ਜਾਮਾ ਕਹਿੰਦੇ ਬੇਅਰਥ ਗਵਾ ਰਿਹਾ। ਇਸ ਗੱਲ ਦੀ ਫਿਕਰ ਨਹੀਂ ਕਰਦਾ। ਇੱਥੇ ਆਪਾਂ ਸੰਸਾਰ 'ਚ ਰਹਿੰਦੇ ਹਾਂ ਨਾ, ਬਹੁਤ ਇਸ ਗੱਲ ਦੀ ਫਿਕਰ ਕਰਦੇ ਵੀ ਲੋਕ ਮੇਰੀ ਇਸ ਗੱਲ ਤੇ ਹੱਸਣ ਨਾ ਕਿਤੇ, ਮੈਂ ਮਜ਼ਾਕ ਦਾ ਪਾਤਰ ਨਾ ਬਣ ਜਾਵਾਂ ਵੀ ਮੈਂ ਗੱਲਾਂ ਕਰਦਾ। ਅਸੀਂ ਸਮਾਜ ਵਿੱਚ ਲੱਗਿਆਂ ਬੜੀਆਂ ਗੱਲਾਂ ਦਾ ਖਿਆਲ ਰੱਖਦੇ, ਪਰ ਅਸੀਂ ਇਸ ਗੱਲ ਦਾ ਖਿਆਲ ਨਹੀਂ ਕਰਦੇ ਕਿ ਜਿਹੜੇ ਦੇਵ ਲੋਕ, ਰਿਖੀ ਲੋਕ ਇਤਿਆਦਿਕ ਦੂਜੇ ਲੋਕ ਨੇ, ਉਹ ਮੇਰੀ ਇਸ ਦਸ਼ਾ ਤੇ ਕਿੰਨੇ ਹੱਸਦੇ ਹੋਣਗੇ ਵੀ ਐਸਾ ਗੁਰੂ ਇਹਨੂੰ ਮਿਲਿਆ ਹੈ, ਪੂਰਾ ਗੁਰੂ ਇਹਨੂੰ ਮਿਲਿਆ ਹੈ, ਜਿਹੜਾ ਪਸ਼ੂ ਪਰੇਤ ਮੁਗਧ ਕਉ ਤਾਰੇ, ਪਾਹਨ ਪਾਰ ਉਤਾਰੇ, ਜਿਹੜਾ ਪੱਥਰਾਂ ਨੂੰ ਪਾਰ ਕਰਨ ਵਾਲਾ, ਮੂਰਖਾਂ ਦਾ ਉਧਾਰ ਕਰਨ ਵਾਲਾ, ਉਹ ਐਸਾ ਗੁਰੂ ਇਹਨੂੰ ਮਿਲਿਆ। ਉਹ ਗੁਰੂ ਤੋਂ ਇਹ ਵਾਰਨੇ ਬਲਿਹਾਰਨੇ ਨਹੀਂ ਜਾ ਰਿਹਾ, ਕੁਰਬਾਨ ਨਹੀਂ ਜਾਂਦਾ।
ਤੇ ਉਸ ਗੁਰੂ ਦੇ ਪ੍ਰਾਪਤ ਹੁੰਦਿਆਂ ਵੀ ਜਨਮ ਆਪਣਾ ਵਿਅਰਥ ਗਵਾ ਰਿਹਾ ਹੈ। ਨਾਨਕ ਹਰ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੈ ਤਨ ਕੀ। ਕਹਿੰਦੇ ਹੇ ਭਾਈ, ਤੂੰ ਹਰੀ ਜਸ, ਪਰਮੇਸ਼ਰ ਦਾ ਜਸ ਕਿਉਂ ਨਹੀਂ ਗਾਉਂਦਾ, ਜਿਹਦੇ ਕਰਕੇ ਤੇਰੇ ਸਰੀਰ ਦੀ ਖੋਟੀ ਮੱਤ ਨਾਸ ਹੋ ਜਾਣੀ ਹੈ, ਉਸ ਜਸ ਨੂੰ ਗਾਉਣ ਦਾ ਕਾਰਜ ਕਿਉਂ ਨਹੀਂ ਕਰਦਾ? ਕਿਉਂ ਤੂੰ ਲੋਕਾਂ ਦੇ ਹਾਸੇ ਦਾ ਕਾਰਨ ਬਣ ਰਿਹਾ? ਕਿਉਂ ਤੇਰੇ ਤੇ ਦੇਵ ਲੋਕ, ਰਿਖੀ ਲੋਕ ਹੱਸਦੇ ਪਏ ਨੇ? ਕਿਉਂ ਤੂੰ ਜਮ ਲੋਕ ਵਿੱਚ ਜਾ ਕਰਕੇ ਜਦੋਂ ਸਜ਼ਾ ਨੂੰ ਭੋਗੇਗਾ, ਉਸ ਵੇਲੇ ਮਜ਼ਾਕ ਦਾ ਪਾਤਰ ਬਣੇਗਾ? ਇੱਥੇ ਵੀ ਸਾਧ ਸੰਗਤ ਜੀ, ਲੋਕ ਵਿੱਚ ਰਹਿੰਦਿਆਂ ਵੀ ਜਦੋਂ ਅਸੀਂ ਆਪਣੇ ਪੁਰਾਤਨ ਸਿੱਖਾਂ ਦਾ ਇਤਿਹਾਸ ਪੜ੍ਹਦੇ ਨਾ, ਆਪਣੇ ਬਜ਼ੁਰਗਾਂ ਦਾ, ਕਿ ਕਿੱਡਾ ਕਿੱਡਾ ਉਹਨਾਂ ਨੂੰ ਅਕੀਦਾ ਸੀ ਗੁਰੂ ਕੇ ਚਰਨਾਂ ਉੱਪਰ। ਅਕਾਲੀ ਬਾਬਾ ਫੂਲਾ ਸਿੰਘ ਜੀ ਸਾਧ ਸੰਗਤ ਅਰਦਾਸਾ ਕੀਤਾ, ਜੰਗ ਮੈਦਾਨ ਨੂੰ ਜਾਣ ਦਾ, ਮੁਹਿੰਮ ਤੇ ਚੜ੍ਹਨ ਦਾ। ਸਰਦਾਰ ਰਣਜੀਤ ਸਿੰਘ ਜੀ ਮਹਾਰਾਜਾ, ਉਹਨਾਂ ਆਖਿਆ, ਅਕਾਲੀ ਸਾਹਿਬ ਥੋੜ੍ਹਾ ਸਮਾਂ ਰੁਕਣਾ ਪੈਣਾ, ਅਜੇ ਫੌਜ ਲਾਹੌਰੋਂ ਤੁਰੀ ਹੈ, ਉਹਨਾਂ ਨੂੰ ਪਹੁੰਚ ਲੈਣ ਦਿਓ। ਤੋਪਖਾਨਾ ਲਾਹੌਰ ਗਿਆ ਸੀ ਤੇ ਉਹ ਤੋਪਖਾਨਾ ਪਹੁੰਚ ਲੈਣ ਦਿਓ, ਫਿਰ ਮੁਹਿੰਮ ਤੇ ਚੜ੍ਹਿਓ ਜੇ। ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਕਹਿਣ ਲੱਗੇ, ਰਾਜਾ ਤੈਨੂੰ ਅਕੀਦਾ ਹੋਵੇਗਾ ਆਪਦੇ ਤੋਪਖਾਨੇ ਤੇ, ਆਪਦੇ ਸਿਪਾਹੀਆਂ ਤੇ, ਮੈਨੂੰ ਅਕੀਦਾ ਹੈ ਮੇਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਚਰਨਾਂ ਤੇ, ਜਿਹਦੇ ਚਰਨਾਂ 'ਚ ਅਰਦਾਸ ਕੀਤੀ ਹੈ, ਉਹ ਗੁਰੂ ਮੇਰਾ ਆਪ ਸਹਾਇਕ ਬਣੇਗਾ। ਸਾਧ ਸੰਗਤ ਜੀ, ਐਸੀਆਂ ਅਰਦਾਸਾਂ ਕਰਨ ਤੇ ਸੁਣਨ ਵਾਲੇ ਸਾਡੇ ਉਹ ਬਜ਼ੁਰਗ। ਇਸ ਵੇਲੇ ਸਰਦਾਰ ਰਣਜੀਤ ਸਿੰਘ ਜੀ ਮਹਾਰਾਜਾ ਚੜ੍ਹਿਆ ਨਾ ਇੱਕ ਵਾਰੀ ਮੁਹਿੰਮ ਤੇ, ਕਹਿੰਦੇ ਅਟਕ ਦਰਿਆ ਤੇ ਪਹੁੰਚਿਆ, ਅਟਕ ਦਾ ਪਾਣੀ ਛੱਲਾਂ ਮਾਰਦਾ ਸੀ, ਨੱਕੋ ਨੱਕ ਹੋ ਕੇ ਅਟਕ ਦਰਿਆ ਵਗੇ। ਤੇ ਉਸ ਵੇਲੇ ਅਟਕ ਦਰਿਆ ਤੇ ਜਾ ਕੇ ਰਣਜੀਤ ਸਿੰਘ ਨੇ ਆਖਿਆ, ਅਟਕਾ ਅਟਕ ਜਾ, ਖਾਲਸੇ ਦੀ ਫੌਜ ਲੰਘਣੀ ਹੈ। ਅਟਕੇ ਨੇ ਆਖਿਆ, ਅਟਕ ਦਰਿਆ ਨੇ ਆਖਿਆ, ਉਹ ਮੈਂ ਕਿਤੇ ਚਨਾਬ ਆ ਜਿਹੜਾ ਤੇਰੇ ਕਹਿਣ ਤੇ ਰੁਕ ਜਾਵਾਂਗਾ? ਮੇਰਾ ਤੇ ਨਾਂ ਹੀ ਅਟਕ ਹੈ ਵੀ ਨਾ ਅਟਕਣ ਵਾਲਾ, ਅਟਕ, ਇੱਕ ਟਕ ਚੱਲਣ ਵਾਲਾ।
ਤੇ ਕਹਿੰਦੇ ਸ਼ੇਰੇ ਪੰਜਾਬ ਨੇ ਅਰਦਾਸ ਕੀਤੀ ਸਤਿਗੁਰਾਂ ਦੇ ਚਰਨਾਂ 'ਚ, ਆਖਿਆ, ਅਟਕਾ, ਜੇ ਤੂੰ ਝੁਨਾਵ ਨਹੀਂ ਤੇ ਮੈਂ ਘੁਮਿਆਰਾਂ ਦੀ ਕੁੜੀ ਨਹੀਂ ਜਿਹੜਾ ਤੇਰੇ 'ਚ ਰੁੜ ਜੂੰਗਾ। ਤੂੰ ਆਪਣਾ ਤਾਨ ਲਾ, ਸਾਡਾ ਗੁਰੂ ਸਮਰੱਥ ਹੈ। ਜਦੋਂ ਰਣਜੀਤ ਸਿੰਘ ਨੇ ਅਰਦਾਸ ਕਰਕੇ ਜੈਕਾਰਾ ਸਤਿ ਸ੍ਰੀ ਅਕਾਲ ਕਹਿ ਕੇ ਘੋੜਾ ਅੰਦਰ ਪਾਣੀ ਦੇ ਵਾੜਿਆ, ਘੋੜੇ ਤੇ ਗੋੜ ਗੋੜ ਪਾਣੀ ਰਹਿ ਗਿਆ। ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਇਹ ਕਿਵੇਂ ਹੋਵੇਗਾ? ਜਦੋਂ ਤੇਰਾ ਜਨਮ ਬਿਰਥਾ ਨਹੀਂ ਜਾਵੇਗਾ, ਤੂੰ ਭਜਨ ਸਿਮਰਨ ਵਿੱਚ ਲੱਗ ਜਾਏਗਾ, ਕਿਉਂਕਿ ਹਰੀ ਜਸ ਹੀ ਤੇਰੇ ਤਨ ਦੀ ਖੋਟੀ ਮੱਤ ਨੂੰ ਗਵਾ ਸਕਦਾ। ਜਿੰਨੀ ਦੇਰ ਤੱਕ ਆਪਾਂ ਹਰ ਜਸ ਨਹੀਂ ਕਰਦੇ ਸੁਣਦੇ, ਉਨੀ ਦੇਰ ਤੱਕ ਸੰਸਾਰ ਦੀਆਂ ਵਿਕਾਰਾਂ ਦੀਆਂ ਗੱਲਾਂ ਬੜੀਆਂ ਭਾਉਂਦੀਆਂ, ਬੜੀਆਂ ਚੰਗੀਆਂ ਲੱਗਦੀਆਂ। ਪਰ ਸੱਚੇ ਪਾਤਸ਼ਾਹ ਦਾ ਫਰਮਾਨ ਹੈ, ਇਹ ਰਸ ਆਵਾ ਉਹ ਰਸ ਨਹੀਂ ਭਾਵਾ। ਜਦੋਂ ਕਹਿੰਦੇ ਨਾਮ ਰਸ ਆ ਗਿਆ ਨਾ, ਰਾਮ ਰਸ ਪੀਆ ਰੇ, ਜਿਹ ਰਸ ਵਿਸਰ ਗਏ ਰਸ ਔਰ। ਜਦੋਂ ਇਹ ਰਸ ਆਇਆ, ਹੋਰ ਰਸ ਸਾਰੇ ਵਿਸਰ ਜਾਣਗੇ। ਰਾਮ ਰਸ ਦਾ ਇਹ ਲਾਭ ਹੈ। ਕੁਮਤ ਬਿਨਾਸੈ ਤਨ ਕੀ, ਇਹ ਤੇਰੇ ਸਰੀਰ ਦੀ ਖੋਟੀ ਮੱਤ ਨੂੰ ਨਾਸ਼ ਕਰ ਦੇਵੇਗਾ। ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਸਤਿਗੁਰੂ ਗੁਰੂ ਗਰੀਬ ਨਵਾਜ ਜੀ ਰਹਿਮਤ ਕਰਨ। ਸਤਿਗੁਰਾਂ ਦਾ ਬਖਸ਼ਿਆ ਹੋਇਆ ਉਪਦੇਸ਼ ਸਾਡੇ ਸਾਰਿਆਂ ਦੇ ਹਿਰਦਿਆਂ ਤੇ ਵਸੇ। ਇਸ ਦੀ ਕਮਾਈ ਸਦਕਾ ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਸਕਣ। ਸਤਿਗੁਰੂ ਜੀ ਕਿਰਪਾ ਕਰਕੇ ਆਪਣੀ ਆਉਣ ਵਾਲੀ ਅਰਧ ਸ਼ਤਾਬਦੀ ਵਿੱਚ ਸਾਡੀ ਹਾਜ਼ਰੀ ਪ੍ਰਵਾਨ ਕਰਨ। ਸਾਨੂੰ ਆਪਣੇ ਦਰਸਾਏ ਮਾਰਗ ਤੇ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈ ਸਾਕਾ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਜੋ ਸੱਚੇ ਪਾਤਸ਼ਾਹ ਜੀ ਨੇ ਪੂਰਨੇ ਪਾਏ ਹਨ, ਸਾਨੂੰ ਇਹਨਾਂ ਪੂਰਨਿਆਂ ਤੇ ਚੱਲਣ ਦੀ ਬਲ ਬੁੱਧੀ ਸੋਝੀ ਸਮੱਤ ਸੱਚੇ ਪਾਤਸ਼ਾਹ ਬਖਸ਼ਿਸ਼ ਕਰ ਦੇਣ। ਸਾਡੇ ਅੰਦਰ ਵੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ ਜੀ ਵਰਗੀ ਦ੍ਰਿੜਤਾ ਆ ਸਕੇ, ਅਸੀਂ ਵੀ ਆਪਣੇ ਧਰਮ ਨੂੰ ਸੰਪੂਰਨ ਨਿਭਾ ਸਕੀਏ। ਸੱਚੇ ਪਾਤਸ਼ਾਹ ਸਾਨੂੰ ਐਸੀ ਦਾਤ ਸਾਡੀ ਝੋਲੀ ਪਾ ਕੇ ਨਿਵਾਜ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।